ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਦੋ ਘਰੇਲੂ ਪਸ਼ੂਆਂ ਚੋਂ ਬਾਈ ਇਹ ਵੈੜ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਬਾਈ?
ਹਾਂਜੀ ਵਧੀਆ ਵੀ, ਪੂਰੀ ਚੜ੍ਹਦੀ ਕਲਾ ਚ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਅਮਰਕਬਾਲ ਸਿੰਘ ਤੇ ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਵੀਰੇ ਟੱਲੇਵਾਲ, ਗਹਿਲਾਂ, ਮੂਮ ਹੋਇਆ, ਚੰਨ ਵਾਲਾ, ਇਹੋ ਜਿਹੇ ਪਿੰਡ।
ਠੀਕ ਆ, ਇਹ ਪਿੰਡ ਨੇੜੇ ਰਹਿ ਜਾਂਦੇ ਆ।
ਹਾਂਜੀ
ਤੇ ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਵੀਰੇ, ਆਪਣਾ ਨੰਬਰ ਹੈਗਾ ਉਨਾਸੀ ਜ਼ੀਰੋ ਸਤਾਰਾਂ ਛਪੰਜਾ ਨੌ ਪਝੱਤਰ।
ਇਹ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਵੀਰੇ ਪਹਿਲਾ ਸੂਆ ਸੂਈ ਹੈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਵੀਰੇ ਅੱਜ ਇਹਨੂੰ ਚੌਥਾ ਦਿਨ ਹੈ।
ਚੌਥਾ ਦਿਨ ਆ ਸੂਈ ਨੂੰ, ਬੱਚਾ ਮਗਰ ਆ ਗਿਆ ਬੱਚਾ।
ਬੱਚਾ ਵੀਰੇ।
ਠੀਕ ਆ, ਬੱਚਾ ਆ ਗਿਆ ਇਹਦੇ ਮਗਰ ਬੱਚਾ, ਚੌਥਾ ਦਿਨ ਹੋ ਗਿਆ ਬਾਈ ਸੂਈ ਨੂੰ। ਕਿੰਨਾ ਬੋਲਾ ਤਿਆਰ ਆ ਬਾਈ ਇਸ ਟਾਈਮ ਥੱਲੇ?
ਵੀਰੇ ਨੌ ਕਿਲੋ ਦਾ ਤਿਆਰ ਆ। ਅੱਠ
ਜੇ ਕੋਈ ਵੀਰ ਮੰਨ ਕੇ ਚਲੋ ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ, ਕਰ ਸਕਦਾ?
ਕਰ ਸਕਦਾ ਵੀਰੇ, ਤਸੱਲੀ ਕਰਕੇ ਲੈ ਕੇ ਜਾਵੇ ਬਈ।
ਊਂ ਠੰਡੀ ਸੀਲ ਆ?
ਠੰਡੀ ਸੀਲ ਬਈ ਪੂਰੀ ਆ, ਚਾਹੇ ਕਿਵੇਂ ਕੋਈ ਬਹਿ ਕੇ ਉੱਠੀ ਜਾਵੇ, ਐ ਨਹੀਂ ਹੈ ਪਸ਼ੂ ਕੀ ਹਿੱਲੂਗਾ ਬਈ, ਕੋਈ ਚੱਕਰ ਨਹੀਂ ਬਈ।
ਹੂੰ ਵੀ ਕੋਈ ਚੱਕਰ ਨਹੀਂ ਗਾ। ਠੀਕ ਆ, ਵੀ ਠੰਡੀ ਠੰਡੀ ਫੁੱਲ। ਬਾਕੀ ਕੱਦ ਬਹੁਤ ਆ ਹਨਾ?
ਕੱਦ ਬਹੁਤ ਆ। ਹਾਂ ਵੀਰੇ।
ਹੂੰ ਕੱਦ ਬਹੁਤ ਆ ਬਾਈ। ਤੇ ਥਣ ਲੇਵਾ ਆਪਾਂ ਨੇੜਿਓਂ ਚੈੱਕ ਕਰਵਾਉਂਦੇ ਆ। ਥਣ ਲੇਵੇ ਦੀ ਸਾਫ ਸੁਥਰੀ ਆ, ਬਹੁਤ ਚੰਗਾ ਥਣ ਆ ਗਿਆ। ਲੈ ਕੱਲਾ ਕੱਲਾ ਥਣ ਲੱਗਿਆ, ਬਹੁਤ ਸੋਹਣਾ ਥਣ ਆ ਗਿਆ ਬਾਈ ਹਨਾ।
ਹਾਂਜੀ ਬਈ।
ਤੇ ਹੱਥੀਂ ਚੋਣੇ ਕਿ ਮਸ਼ੀਨ ਤੇ ਬਾਈ ਫਿਰ?
ਬਈ ਹੱਥੀ ਤੇ ਮਸ਼ੀਨ ਦੋਹਾਂ ਨਾਲ ਹੀ ਮਿਲ ਪੈਂਦੀ ਹੈ, ਕਿਵੇਂ ਮਰਜ਼ੀ ਚੋਈ ਜਾਵੇ, ਕਿ ਐ ਨਹੀਂ ਕੋਈ ਫਾਰਮ ਵਾਲਾ ਵੀ ਔਖਾ ਹੋਵੇ ਕਿ ਲਵਾਉਂਦੀ ਨਹੀਂ ਮਸ਼ੀਨ, ਪੂਰਾ ਵਧੀਆ ਚੌਂਦਾ ਬਈ।
ਜਿਵੇਂ ਮਰਜ਼ੀ ਚੋ। ਠੀਕ ਹੈ ਬਾਈ, ਠੀਕ ਹੈ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਐਸਟੀਮੇਟ ਵੀਰੇ ਤੇਰਾਂ ਚੌਦਾਂ ਕਿਲੋ ਆਪਾਂ ਕਹਿੰਦੇ ਆ, ਦੇ ਦੂਗੀ ਵੀ ਆਰਾਮ ਨਾਲ, ਬਾਕੀ ਆਪਣੀ ਆਪਣੀ ਖੁਰਾਕ ਹੈ ਬਈ, ਸੇਵਾ ਸੰਭਾਲਾ।
ਠੀਕ ਠੀਕ ਹੈ ਬਾਈ। ਹੂੰ ਸੇਵਾ ਸੰਭਾਲ ਆ ਹਨਾ।
ਹਾਂ ਵੀਰੇ।
ਹੂੰ ਖੋਲਿਓ ਬਾਈ ਮਾੜੀ ਜਿਹੀ, ਤੋਰ ਦੇ ਖੋਲ ਕੇ ਇੱਧਰ। ਬਰੀਡ ਬਾਈ ਇੱਕ ਨੰਬਰ ਆ ਗਈ, ਚਮਕ ਬਹੁਤ ਆ। ਬਾਕੀ ਚਾਰ ਦਿਨ ਹੋਇਆ ਸੂਈ ਨੂੰ, ਸੂਆ ਪਸ਼ੂ ਮੰਨ ਹੀ ਜਾਂਦਾ ਕਿ ਨਹੀਂ ਬਾਈ?
ਹਾਂ ਵੀਰੇ, ਉਹ ਥੋੜਾ ਮੋਟਾ ਮੰਨ ਜਾਂਦਾ ਕਿ ਆਪਾਂ ਹੱਥ ਨਹੀਂ ਲਵਾਇਆ ਫਿਰ ਸੂਣ ਵੇਲੇ, ਆਪਣੀ ਆਪ ਸੂਈ ਹੈ।
ਹੂੰ ਲੇਵਾ ਸਹੀ ਗੱਲ ਆ ਬਾਈ। ਤੇ ਬਾਕੀ ਫੇਸ ਵਗੈਰਾ ਬੋਦੀ ਬਾਦੀ ਬਾਈ ਫੁੱਲ ਕਮਾਲ ਦੀ ਆ, ਸਨੱਖਪਣਾ ਵੈੜ ਚ ਬਹੁਤ ਆ, ਬਰੀਕੀ ਚ ਆ ਗਈ ਬਾਕੀ ਸਾਰੀ ਹਨਾ।
ਹਾਂਜੀ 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 ਬਈ, ਪਿਓਰ ਐਚ ਐਫ ਚ ਆਈ ਆ, ਵਧੀਆ ਲੂਈ ਚ।
ਹੂੰ ਬਾਕੀ ਲੇਵਾ ਚੈੱਕ ਕਰ ਸਕਦੇ ਆ, ਫੀਡਿੰਗ ਵਾਲਾ ਲੇਵਾ ਆ ਗਿਆ ਬਹੁਤ ਸੋਹਣਾ ਬਾਈ। ਅਡਰ ਦੀ ਜਿਹੜੀ ਕੁਆਲਿਟੀ ਹੈ ਨਾ, ਇੱਕ ਨੰਬਰ ਕੁਆਲਿਟੀ ਆ ਗਈ। ਥਣ ਵੀ ਬਾਈ ਬਹੁਤ ਸੋਹਣਾ ਆ ਗਿਆ, ਗੁਲਾਬੀ ਥਣ ਆ ਗਿਆ, ਕਰਮਾਂ ਵਾਲੀ ਨੂੰ ਇੱਕੋ ਜਿਹਾ ਥਣ। ਤੇ ਬਾਈ ਮੁੱਲ ਇਹਦਾ ਕੀ ਰਹੂਗਾ ਲੈਣ ਦੇਣ?
ਮੁੱਲ ਬਈ ਆਪਾਂ ਪਚਵੰਜਾ ਕਰਦੇ ਆ।
ਪਚਵੰਜਾ ਹਜ਼ਾਰ ਰੁਪਈਆ
ਹਾਂਜੀ ਵੀ ਪਚਵੰਜਾ ਹਜ਼ਾਰ ਰੁਪਏ ਕਰਦੇ ਆ ਮੁੱਲ।
ਹੋ ਜੂ ਮਾਨਤਾਨ ਥੋੜਾ ਘਣਾ।
ਹਾਂਜੀ ਮਾਣ ਤਾਣ ਹੋ ਜੂ ਵੀਰੇ।
ਠੀਕ ਹੈ ਬਾਈ, ਪਚਵੰਜਾ ਹਜ਼ਾਰ ਰੁਪਈਆ ਬਾਈ ਕਹਿੰਦਾ ਮੈਂ ਮੁੱਲ ਕਰਦਾ ਬਾਈ। ਬਾਕੀ ਆਏਗੇ ਤਾਂ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਲੇਵੇ ਦੀ ਆਪਾਂ ਫੀਡਿੰਗ ਬਾਈ ਦੇਖ ਸਕਦੇ ਹਾਂ, ਬਹੁਤ ਸੋਹਣੀ ਆ ਗਈ ਕਿ ਨਹੀਂ ਬਾਈ?
ਹਾਂਜੀ ਬਈ,
ਫਿਕਸ ਅਡਰ ਚ ਆ ਗਈ, ਟੁੱਟ ਮਾਇਆ ਲੇਵਾ ਨਹੀਂ। ਨਾਲੇ ਬਾਈ ਜਿੰਨੇ ਮਰਜ਼ੀ ਸੂਏ ਦੁੱਧ ਚੋਈ ਜਾਇਓ, ਲੇਵਾ ਹੀ ਰਹਿਣਾ।
ਲੇਵਾ ਹੀ ਰਹਿਣਾ ਵੀਰੇ।
ਹੂੰ ਮੁੱਲ ਵੀ ਬਾਈ ਨੇ ਬਸ ਉਸ ਹਿਸਾਬ ਨਾਲ ਬਈ ਖਿੱਚ ਕੇ ਕੀਤਾ ਗਾ। ਬਾਕੀ ਬਾਈ ਕਹਿੰਦਾ ਆਏਗਾ ਤਾਂ ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਜੇ ਕਿਸੇ ਵੀ ਵੀਰ ਨੂੰ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।